ਤਸਵੀਰਾਂ ਸਾਥੀਓ ਸਾਂਝੀਆਂ ਕਰਦੇ ਪਏ ਹਾਂ ਨਵਾਂ ਸ਼ਹਿਰ ਦੀਆਂ। ਨਵਾਂ ਸ਼ਹਿਰ ਦੀ ਜੇ ਗੱਲ ਕਰੀਏ, ਨਵਾਂ ਸ਼ਹਿਰ ਦੇ ਵਿੱਚ ਅੱਜ ਵਰਕਰਾਂ ਦਾ ਸਨਮਾਨ ਸਮਾਰੋਹ ਕੀਤਾ ਜਾ ਰਿਹਾ। ਜਿਹੜੇ ਪਾਰਟੀ ਦੇ ਲਈ ਕੰਮ ਕਰਦੇ ਨੇ, ਪਾਰਟੀ ਉਹਨਾਂ ਵਰਕਰਾਂ ਨੂੰ ਉੱਪਰ ਲੈ ਕੇ ਜਾਣ ਦੇ ਲਈ ਵੱਡੇ ਪੱਧਰ ਦੇ ਉੱਪਰ ਮਾਣ ਸਨਮਾਨ ਦੇ ਲਈ ਅਕਸਰ ਹੀ ਇਹ ਸਮਾਰੋਹ ਕਰਦੀ ਹੈ, ਤਾਂ ਜੋ ਕਿ ਉਹਨਾਂ ਨੌਜਵਾਨਾਂ ਦਾ, ਉਹਨਾਂ ਵਰਕਰਾਂ ਦਾ ਜਿਹੜਾ ਬਲ ਹੈਗਾ ਆ ਉਹ ਮਜ਼ਬੂਤ ਹੋਵੇ। ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਪਹਿਲੇ ਦਿਨ ਤੋਂ ਵਰਕਰਾਂ ਦਾ ਵੱਡੇ ਪੱਧਰ ਦੇ ਉੱਪਰ ਸਨਮਾਨ ਕੀਤਾ ਜਾ ਰਿਹਾ। ਤਸਵੀਰਾਂ ਨਵਾਂ ਸ਼ਹਿਰ ਦੀਆਂ ਸਾਂਝੀਆਂ ਕਰਦੇ ਪਏ ਹਾਂ ਆਪ ਜੀ ਦੇ ਨਾਲ। ਨਵਾਂ ਸ਼ਹਿਰ ਦੇ ਵਿੱਚ ਇਸ ਸਮਾਗਮ ਸਮਾਰੋਹ ਵਰਕਰਾਂ ਦਾ ਸਨਮਾਨ ਕੀਤਾ ਜਾਵੇਗਾ। ਵੱਡੇ ਪੱਧਰ ਦੇ ਉੱਪਰ ਜੇ ਪਾਰਟੀ ਦੀ ਗੱਲ ਕਰੀਏ, ਪਾਰਟੀ ਦੇ ਵਿੱਚ ਵਰਕਰਾਂ ਨੂੰ ਉੱਪਰ ਲੈ ਕੇ ਜਾਣ ਦੇ ਲਈ ਹੌਸਲਾ ਵੀ ਦਿੱਤਾ ਜਾ ਰਿਹਾ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਜਾ ਰਿਹਾ।
ਚਰਨਜੀਤ ਚੰਨੀ ਔਰ ਉਸ ਤੋਂ ਪਹਿਲਾਂ ਬਾਦਲ ਸਾਹਿਬ ਬੀਜੇਪੀ ਨਾਲ ਰਹੀ ਔਰ ਹੁਣ ਵੀ ਬੀਜੇਪੀ ਸੈਂਟਰ ਵਿੱਚ ਹੈ। ਅਫਸੋਸ ਕਿ ਚਾਰ ਚਾਰ ਪਾਰਟੀਆਂ ਦੀਆਂ ਕੇਂਦਰ ਔਰ ਸੂਬੇ ਦੀਆਂ ਸਰਕਾਰਾਂ ਡਰੱਗ ਮਾਫੀਏ ਦਾ ਨੈਟਵਰਕ ਤੋੜਨ 'ਚ ਫੇਲ ਹੋਈਆਂ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਕਿਉਂ ਡਰੱਗ ਮਾਫੀਏ ਦਾ ਨੈਟਵਰਕ ਕਿਉਂ ਨਹੀਂ ਟੁੱਟ ਰਿਹਾ? ਅਸੀਂ ਇਹ ਮਹਿਸੂਸ ਕਰਦੇ ਹਾਂ, ਪੰਜਾਬ ਮਹਿਸੂਸ ਕਰਦਾ ਕਿ ਡਰੱਗ ਮਾਫੀਆ, ਪੁਲਿਸ ਤੰਤਰ ਔਰ ਪੋਲੀਟੀਸ਼ੀਅਨ, ਇਹਨਾਂ ਦਾ ਗੱਠਜੋੜ ਹੈ। ਡਰੱਗ ਮਾਫੀਆ ਦਾ ਪੈਸਾ ਪੰਜਾਬ ਦੀ ਰਾਜਨੀਤੀ 'ਚ ਲੱਗ ਰਿਹਾ ਹੈ। ਤੁਸੀਂ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ, ਪੰਜਾਬ ਸੰਭਾਲੋ ਮੁਹਿੰਮ ਦੀ ਸ਼ਕਤੀ ਬਣੋ, ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ। ਜਿਹੜਾ ਡਰੱਗ ਮਾਫੀਆ ਦਾ ਨੈਟਵਰਕ ਇਹ ਚਾਰੇ ਦਲ ਨਹੀਂ ਤੋੜ ਸਕੇ, ਦੋ ਹਜ਼ਾਰ ਸਤਾਈ ਚ ਇਹ ਪੰਜਾਬ ਸੰਭਾਲੋ ਮੁਹਿੰਮ ਸੱਤਾ ਪਲਟੂਗੀ, ਤੁਹਾਡੇ ਹੱਥਾਂ ਵਿੱਚ ਸੱਤਾ ਆਊਗੀ ਤਾਂ ਡਰੱਗ ਮਾਫੀਆ ਨੂੰ ਜੜ੍ਹ ਤੋਂ ਉਖੇੜ ਕੇ ਸੁੱਟੂਗੀ ਬਹੁਜਨ ਸਮਾਜ ਪਾਰਟੀ।
ਬੀਐਸਪੀ ਅਗਰ ਉੱਤਰ ਪ੍ਰਦੇਸ਼ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ, ਜਿਹਨੂੰ ਜੰਗਲ ਰਾਜ ਕਿਹਾ ਜਾਂਦਾ ਸੀ, ਅਗਰ ਭੈਣ ਕੁਮਾਰੀ ਮਾਇਆਵਤੀ ਜੰਗਲ ਰਾਜ ਨੂੰ ਮੰਗਲ ਰਾਜ ਵਿੱਚ ਬਦਲ ਸਕਦੀ ਹੈ, ਇੱਛਾ ਸ਼ਕਤੀ ਅਗਰ ਲੀਡਰ ਦੇ ਵਿੱਚ ਹੋਵੇ, ਨੀਅਤ ਸਾਫ਼ ਹੋਵੇ, ਤਾਂ ਬੜੇ ਤੋਂ ਬੜੇ ਮਸਲਿਆਂ ਦੇ ਹੱਲ ਲੱਭ ਜਾਂਦੇ ਆ। ਇਹ ਬਹੁਜਨ ਸਮਾਜ ਪਾਰਟੀ ਲਈ ਰਾਜਨੀਤਿਕ ਮੁੱਦਾ ਨਹੀਂ। ਮੇਰੀਆਂ ਭੈਣਾਂ ਬੈਠੀਆਂ, ਮੈਂ ਗਿਆ ਲੁਧਿਆਣੇ, ਤੀਹ ਸਾਲ ਦਾ ਜਵਾਨ ਮਰਿਆ, ਤੀਹ ਸਾਲ ਦਾ। ਮੈਂ ਪੁੱਛਿਆ ਕਿੱਦਾਂ ਮਰਿਆ? ਕਹਿੰਦੇ ਜਿਹੜੀ ਤੁਸੀਂ ਮੁਹਿੰਮ ਚਲਾਈ ਹੈ, ਜੋ ਤੁਸੀਂ ਉਹਦੇ ਵਿੱਚ ਦੱਸਦੇ ਆ, ਇਦਾਂ ਹੀ ਮਰਿਆ। ਪਰਸੋਂ ਅਸੀਂ ਮਾਨਯੋਗ ਬੈਨੀਵਾਲ ਸਾਹਿਬ, ਪਰਸੋਂ ਅਸੀਂ ਲੁਧਿਆਣੇ ਸੀ, ਇਹ ਫਗਵਾੜੇ ਸੀ। ਜਦੋਂ ਅਸੀਂ ਮੀਟਿੰਗ ਕਰਕੇ ਨਿਕਲੇ ਤਾਂ ਬਾਹਰ ਤਿੰਨ ਨੌਜਵਾਨ ਗੁਰਾਇਆਂ ਦੇ ਖੜੇ। ਉਹਨਾਂ ਨੇ ਮੈਨੂੰ ਰੋਕ ਕੇ ਕਿਹਾ ਕਿ ਅਸੀਂ ਬਸਪਾ ਦੇ ਤਾਂ ਨਹੀਂ ਸੀਗੇ, ਪਰ ਸਾਡੀ ਤੁਹਾਨੂੰ ਬੇਨਤੀ ਆ ਕਿ ਜਿਹੜਾ ਤੁਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੈ, ਇਹਨੂੰ ਸਿਰੇ ਚਾੜੋ। ਇਹ ਸਿਰੇ ਚੜੀ ਨਹੀਂ ਕਿਸੇ ਤੋਂ, ਇਹਨੂੰ ਸਿਰੇ ਚਾੜ ਦਿਓ। ਸਾਡੇ ਵੀ ਤਿੰਨ ਮਰੇ। ਇੱਕ ਨੌਜਵਾਨ ਕਹਿੰਦਾ ਮੇਰੇ ਨਾਲ ਦੇ ਦੋਸਤ ਤਿੰਨ ਮਰੇ। ਮੈਂ ਕਿੰਨੀ ਕਿੰਨੀ ਉਮਰ ਸੀ? ਕਹਿੰਦਾ ਤੀਹ ਤੀਹ ਸਾਲ ਦੀ, ਗੁਰਾਇਆ ਨਜ਼ਦੀਕ ਆਪਣੇ। ਔਰ ਉਹਨੇ ਕਿਹਾ ਕਿ ਅਸੀਂ ਬਸਪਾ ਦੇ ਨਹੀਂ, ਪਰ ਪੰਜਾਬ ਸੰਭਾਲੋ ਮੁਹਿੰਮ ਦਾ ਜਿਹੜਾ ਏਜੰਡਾ ਦੇਖ ਕੇ ਅਸੀਂ ਤੁਹਾਨੂੰ ਹੁਣ ਗੁਰਾਇਆਂ ਦੇ ਵਿੱਚ ਬੁਲਾਵਾਂਗੇ, ਬਹੁਜਨ ਸਮਾਜ ਪਾਰਟੀ ਨਾਲ ਆਵਾਂਗੇ। ਅੱਜ ਪੰਜਾਬ ਨੂੰ ਜ਼ਰੂਰਤ ਹੈ। ਤੁਹਾਡੇ ਸਾਹਮਣੇ ਮਾਝੇ ਦੇ ਵਿੱਚੋਂ ਕਿਸਾਨ ਬੈਕਵਰਡ ਦੂਸਰੇ ਰਾਜਨੀਤਿਕ ਦਲਾਂ ਨੂੰ ਛੱਡ ਕੇ ਬਹੁਜਨ ਸਮਾਜ ਪਾਰਟੀ ਨਾਲ ਆਏ। ਅੱਜ ਪੰਜਾਬ ਤੁਹਾਡੇ ਵੱਲ ਦੇਖ ਰਿਹਾ ਹੈ ਕਿ ਅਗਰ ਪੰਜਾਬ ਦੇ ਦਰਦਾਂ ਦਾ ਕੋਈ ਹੱਲ, ਪੰਜਾਬ ਦੇ ਦੁੱਖਾਂ ਦਾ ਕੋਈ ਹੱਲ ਕਰ ਸਕਦਾ, ਤਾਂ ਉਹ ਭੈਣ ਕੁਮਾਰੀ ਮਾਇਆਵਤੀ ਜੀ ਦਾ ਅੰਦੋਲਨ ਬਹੁਜਨ ਸਮਾਜ ਪਾਰਟੀ ਕਰ ਸਕਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਪੰਜਾਬ ਸੰਭਾਲੋ ਮੁਹਿੰਮ ਇਹ ਉਸ ਮਾਂ ਦਾ ਦਰਦ ਹੈ ਜਿਹੜੀ ਆਪਣੇ ਜਵਾਨ ਪੁੱਤ ਦੀ ਲਾਸ਼ ਕੋਲ ਬਿਲਕ ਰਹੀ ਹੈ। ਅੱਜ ਵੀ ਖਬਰ ਚੱਲ ਰਹੀ ਹੈ, ਅੱਜ ਵੀ, ਕਿ ਨਵਾਂ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਬੱਚੇ ਦੀ ਮੌਤ ਹੋਈ ਹੈ ਡਰੱਗ ਦੀ ਓਵਰਡੋਜ਼ ਦੇ ਨਾਲ। ਇਸ ਕਰਕੇ ਧੀਆਂ ਦੇ ਸੁਹਾਗ ਬਚਾਉਣੇ, ਭੈਣਾਂ ਦੇ ਭਰਾ ਬਚਾਉਣੇ ਬਹੁਜਨ ਸਮਾਜ ਪਾਰਟੀ ਦਾ ਇਹ ਉਦੇਸ਼ ਹੈ। ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਇਹ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਏਜੰਡਾ ਹੈ। ਪੰਜਾਬ ਦੇ ਅੰਦਰ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਜਿਹੜਾ ਸੋਲਾਂ ਸਾਲਾਂ 'ਚ ਚਾਰ ਮੁੱਖ ਮੰਤਰੀਆਂ ਨੇ ਲਾਗੂ ਨਹੀਂ ਕੀਤਾ, ਦੋ ਹਜ਼ਾਰ ਨੌਂ ਦਾ ਕਾਨੂੰਨ ਬਣਿਆ ਆ, ਅਜੇ ਤੱਕ ਲਾਗੂ ਨਹੀਂ ਹੋਇਆ। ਅੱਠ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਪੰਜ ਸਾਲ ਕੈਪਟਨ ਅਮਰਿੰਦਰ ਚੰਨੀ ਕਾਂਗਰਸ ਵੱਲੋਂ ਰਹੇ, ਤਿੰਨ ਸਾਲ ਤੋਂ ਆਮ ਪਾਰਟੀ ਆ, ਸੋਲਾਂ ਸਾਲਾਂ 'ਚ ਗਰੀਬ ਦਾ ਬੱਚਾ ਪ੍ਰਾਈਵੇਟ ਸਕੂਲ 'ਚ ਮੁਫਤ ਪੜ੍ਹ ਲਵੇ, ਇਹ ਕਾਨੂੰਨ ਲਾਗੂ ਨਹੀਂ ਹੋਇਆ, ਕਾਨੂੰਨ ਬਣ ਚੁੱਕਾ ਹੈ। ਮੈਂ ਤੁਹਾਡਾ ਆਸ਼ੀਰਵਾਦ ਪੰਜਾਬ ਸੰਭਾਲੋ ਮੁਹਿੰਮ ਲਈ ਮੰਗਦਾ। ਲਗਭਗ ਪਚੱਤਰ ਹਜ਼ਾਰ ਬੱਚੇ ਹਰ ਸਾਲ ਪ੍ਰਾਈਵੇਟ ਸਕੂਲਾਂ 'ਚ ਮੁਫਤ ਪੜ੍ਹ ਸਕਦੇ ਜੇ ਇਹ ਕਾਨੂੰਨ ਲਾਗੂ ਹੋ ਜਾਏ। ਬੀਐਸਪੀ ਆਊ, ਜਿਹੜਾ ਕਾਨੂੰਨ ਸੋਲਾਂ ਸਾਲਾਂ 'ਚ ਲਾਗੂ ਨਹੀਂ ਹੋਇਆ, ਉਹ ਸੋਲਾਂ ਮਿੰਟਾਂ ਵਿੱਚ ਬੀਐਸਪੀ ਲਾਗੂ ਕਰਨ ਦਾ ਤੁਹਾਡੇ ਆਸ਼ੀਰਵਾਦ ਨਾਲ ਕੰਮ ਕਰੂਗਾ। ਸਿੱਖਿਆ ਕ੍ਰਾਂਤੀ ਫਿਰ ਬਾਥਰੂਮਾਂ ਤੇ ਪੱਥਰ ਲਾ ਕੇ ਕ੍ਰਾਂਤੀ ਨਹੀਂ ਹੋ ਸਕਦੀ। ਸਕੂਲਾਂ 'ਚ ਅਧਿਆਪਕ ਚਾਹੀਦੇ ਆ। ਚਾਲੀ ਪੰਤਾਲੀ ਪਰਸੈਂਟ ਇਹ ਬੈਠੇ ਸਲਾਣਾ ਜੀ ਅਧਿਆਪਕ ਯੂਨੀਅਨ ਦੇ ਆਗੂ ਰਹੇ ਆ। ਚਾਲੀ ਪੰਤਾਲੀ ਪਰਸੈਂਟ ਬਿਨਾਂ ਅਧਿਆਪਕਾਂ ਤੋਂ ਸਰਕਾਰੀ ਸਕੂਲ ਹੈ। ਮਾਂ ਬੱਚੇ ਨੂੰ ਤਿਆਰ ਕਰਕੇ ਭੇਜਦੀ ਹੈ ਕਿ ਅਧਿਕਾਰੀ ਬਣੂਗਾ, ਪਰ ਸਕੂਲ 'ਚ ਅਧਿਆਪਕ ਹੈ ਨਹੀਂ। ਤੋ ਦੁਸ਼ਮਣ ਵਿਵਸਥਾ ਇਹ ਚਾਹੁੰਦੀ ਹੈ ਕਿ ਗਰੀਬ ਦੇ ਘਰ ਅਧਿਕਾਰੀ ਨਹੀਂ, ਭਿਖਾਰੀ ਪੈਦਾ ਹੋਣਾ ਚਾਹੀਦਾ। ਬੀਐਸਪੀ ਦੀ ਇਹ ਨੀਤੀ ਹੈ ਐਜੂਕੇਸ਼ਨ ਰੈਵੋਲੂਸ਼ਨ ਕਿ ਸਰਕਾਰੀ ਸਕੂਲਾਂ 'ਚ ਸੌ ਫੀਸਦੀ ਅਧਿਆਪਕ ਦਿੱਤੇ ਜਾਣਗੇ, ਕੋਈ ਬਜਟ ਦੀ ਕਮੀ ਐਜੂਕੇਸ਼ਨ ਲਈ ਛੱਡੀ ਨਹੀਂ ਜਾਊਗੀ। ਪੋਸਟ ਮੈਟ੍ਰਿਕ ਸਕਾਲਰਸ਼ਿਪ, ਯੂਨੀਵਰਸਿਟੀਆਂ ਐਡਮਿਸ਼ਨ ਨਹੀਂ ਦਿੰਦੀਆਂ, ਬੱਚੇ ਐਡਮਿਸ਼ਨ ਲਈ ਲੜਦੇ ਆ, ਅਸੀਂ ਯੂਨੀਵਰਸਿਟੀਆਂ ਨਾਲ ਲੜਦੇ ਆ, ਯੂਨੀਵਰਸਿਟੀਆਂ ਕਹਿੰਦੀਆਂ ਸਾਡਾ ਬਕਾਇਆ ਨਹੀਂ ਆ ਰਿਹਾ। ਬੱਚੇ ਨੂੰ ਐਡਮਿਸ਼ਨ ਵੇਲੇ ਵੀ ਦਿੱਕਤ, ਬੱਚੇ ਨੂੰ ਰੋਲ ਨੰਬਰ ਦੀ ਸਲਿੱਪ ਲੈਣ ਵੇਲੇ ਵੀ ਦਿੱਕਤ ਔਰ ਬੱਚੇ ਨੂੰ ਡਿਗਰੀ ਲੈਣ ਵੇਲੇ ਵੀ ਦਿੱਕਤ। ਤੁਹਾਡਾ ਆਸ਼ੀਰਵਾਦ ਪੰਜਾਬ ਸੰਭਾਲੋ ਮੁਹਿੰਮ ਨੂੰ ਮਿਲੇਗਾ। ਪੋਸਟ ਮੈਟ੍ਰਿਕ ਸਕਾਲਰਸ਼ਿਪ ਲਈ ਅਲੱਗ ਬਜਟ ਰੱਖਿਆ ਜਾਊਗਾ। ਬੱਚੇ ਨੂੰ ਐਡਮਿਸ਼ਨ ਵੇਲੇ ਵੀ, ਜਿਹੜੀ ਰੋਲ ਨੰਬਰ ਲੈਣ ਵੇਲੇ ਵੀ ਔਰ ਡਿਗਰੀ ਲੈਣ ਵੇਲੇ ਵੀ ਜੋ ਸਮੱਸਿਆਵਾਂ ਆਉਂਦੀਆਂ ਸਭ ਹੱਲ ਕੀਤੀਆਂ ਜਾਣਗੀਆਂ। ਪੰਜਾਬ ਨੂੰ ਕਰਜ਼ੇ ਦੇ ਬੋਝ ਥੱਲਿਓਂ ਕੱਢਣਾ, ਸਟੇਟ ਇੰਟਰਸਟ ਦੀ ਆਰਥਿਕ ਨੀਤੀ ਬਹੁਜਨ ਸਮਾਜ ਪਾਰਟੀ ਲੈ ਕੇ ਚੱਲਣਾ ਚਾਹੁੰਦੀ ਹੈ। ਮੇਰੀ ਬੇਨਤੀ ਆ, ਹੈਲਥ ਕ੍ਰਾਂਤੀ, ਸਿਹਤ ਕ੍ਰਾਂਤੀ ਤੋਂ ਬੜਾ ਇੱਕ ਵਿਸ਼ਾਲ ਏਜੰਡਾ ਬਹੁਜਨ ਸਮਾਜ ਪਾਰਟੀ ਬਣਾ ਕੇ ਚੱਲੀ ਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ, ਇੱਕ ਸਬਜੈਕਟ ਮੈਂ ਜ਼ਰੂਰੀ ਟੱਚ ਕਰਨਾ ਚਾਹੁੰਦਾ। ਵਿਧਾਇਕ ਜੀ ਨੂੰ ਮੈਂ ਪੁੱਛਿਆ, ਮੈਂ ਕਿਹਾ ਸਰ ਖੜੇ ਤਾਂ ਬੰਦ ਕਰਨੇ ਨਹੀਂ, ਕਹਿੰਦੇ ਨਹੀਂ ਚਲੋ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਤੁਸੀਂ ਦੇਖਿਆ ਡਾਕਟਰ ਅੰਬੇਡਕਰ ਦੇ ਬੁੱਤਾਂ ਦਾ ਅਪਮਾਨ ਜਗ੍ਹਾ ਜਗ੍ਹਾ ਹੋ ਰਿਹਾ। ਕਾਂਗਰਸ ਪਾਰਟੀ ਮੇਰੇ ਖਿਆਲ ਨਵਾਂ ਸ਼ਹਿਰ 'ਚ ਵੀ ਸੰਵਿਧਾਨ ਬਚਾਓ ਕਰ ਗਈ ਹੈ। ਉਹ ਕਾਂਗਰਸ ਪਾਰਟੀ ਇੱਥੇ ਸੰਵਿਧਾਨ ਬਚਾਓ ਰੈਲੀ ਕਰਕੇ ਗਈ, ਪਰ ਉਸ ਕਾਂਗਰਸ ਨੇ ਅੱਜ ਤੱਕ, ਸਭ ਤੋਂ ਪਹਿਲਾਂ ਇੱਕ ਗੱਲ ਨੋਟ ਕਰ ਲਵੋ, ਅੰਬੇਡਕਰ ਦੇ ਬੁੱਤਾਂ ਦੇ ਅਪਮਾਨ ਲਈ ਜ਼ਿੰਮੇਵਾਰ ਕੌਣ ਹੈ? ਸਰਕਾਰੀ ਏਜੰਸੀਆਂ ਦੇ ਹੱਥਾਂ ਦੇ ਖਿਡੌਣੇ, ਉਹ ਨਹੀਂ ਜ਼ਿੰਮੇਵਾਰ।
ਉਹ ਤਾਂ ਜਦੋਂ ਏਜੰਸੀਆਂ ਕਹਿੰਦੀਆਂ, ਉਹ ਕਰੀ ਜਾਂਦੇ ਆ, ਪਰ ਸਰਕਾਰੀ ਏਜੰਸੀਆਂ ਦੇ ਮਾਲਕ ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ। ਬੀਜੇਪੀ ਨੇ ਪਾਰਲੀਮੈਂਟ ਦੇ ਵਿੱਚ ਜਦੋਂ ਅਮਿਤ ਸ਼ਾਹ ਨੇ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ ਪਾਰਲੀਮੈਂਟ, ਤਾਂ ਉਸ ਵਕਤ ਐਸੇ ਲੋਕਾਂ ਦੀ ਹਿੰਮਤ ਵਧੀ। ਉਸ ਤੋਂ ਬਾਅਦ ਪਹਿਲਾ ਅੰਮ੍ਰਿਤਸਰ ਦੇ ਵਿੱਚ ਅਪਮਾਨ ਹੋਇਆ। ਤੁਹਾਨੂੰ ਯਾਦ ਹੈ ਕਿ ਪਾਰਲੀਮੈਂਟ ਅਮਿਤ ਸ਼ਾਹ ਦੀ ਹੋਮ ਮਿਨਿਸਟਰ ਸਾਹਿਬ ਨੇ ਬਾਬਾ ਸਾਹਿਬ ਦਾ ਅਪਮਾਨ ਕੀਤਾ ਔਰ ਸਾਡੇ ਲੀਡਰ ਭੈਣ ਜੀ ਨੇ ਵੀ ਕਿਹਾ ਕਿ ਇਹ ਸ਼ਬਦ ਵਾਪਸ ਹੋਣੇ ਚਾਹੀਦੇ ਆ, ਮਾਫੀ ਹੋਣੀ ਚਾਹੀਦੀ ਆ। ਅੱਜ ਤੱਕ ਉਹਨਾਂ ਨੇ ਮਾਫੀ ਨਹੀਂ ਮੰਗੀ। ਬੀਜੇਪੀ ਵੀ ਇਹਦੇ ਲਈ ਜ਼ਿੰਮੇਵਾਰ ਹੈ, ਇਸ ਅਪਮਾਨ ਲਈ। ਅੰਮ੍ਰਿਤਸਰ ਦੇ ਵਿੱਚ ਬੁੱਤ ਤੋੜਨ ਤੋਂ ਬਾਅਦ ਅਸੀਂ ਕਿਹਾ ਸੁਰੱਖਿਆ ਲਗਾਓ ਸਾਰੇ ਬੁੱਤਾਂ ਤੇ, ਨਹੀਂ ਲਗਾਈ। ਅਗਲੀ ਘਟਨਾ ਘਟੀ ਫਿਲੌਰ ਦੇ ਵਿੱਚ, ਬੀਐਸਪੀ ਨੇ ਲੜਾਈ ਲੜੀ, ਬੀਐਸਪੀ ਨੇ ਦੋਸ਼ੀ ਫੜਾਏ, ਕਾਂਗਰਸ ਨੇ ਖੰਡਨ ਨਿੰਦਾ ਤੱਕ ਨਹੀਂ ਕੀਤੀ, ਬੀਜੇਪੀ ਦੇ ਪ੍ਰਧਾਨ ਨੇ ਨਿੰਦਾ ਤੱਕ ਨਹੀਂ ਕੀਤੀ, ਆਪ ਦੇ ਪ੍ਰਧਾਨ ਨੇ ਕੰਡਮ ਵੀ ਨਹੀਂ ਕੀਤਾ ਕਿਉਂਕਿ ਉਹ ਤਾਂ ਪਾਪਾਂ 'ਚ ਖੁਦ ਸ਼ਾਮਲ ਹੈ। ਅਕਾਲੀ ਦਲ ਦਾ ਪ੍ਰਧਾਨ ਬਿਲਕੁਲ ਸਾਇਲੈਂਟ ਹੈ। ਉਸ ਤੋਂ ਬਾਅਦ ਫਿਲੌਰ ਤੋਂ ਬਾਅਦ ਫਿਰ ਅੱਗੇ ਹੋਈ ਜਗਰਾਉਂ 'ਚ, ਬਟਾਲੇ 'ਚ, ਹੁਸ਼ਿਆਰਪੁਰ ਔਰ ਫਿਰ ਦੁਬਾਰਾ ਫਿਲੌਰ 'ਚ, ਫਿਰ ਗੜਸ਼ੰਕਰ ਦੇ ਨੂਰਪੁਰ ਜੱਟਾਂ 'ਚ। ਵੀ ਕਿਆ ਕਾਰਨ ਹੈ, ਇੰਨੀ ਜਗ੍ਹਾ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਹੋਣ ਦੇ ਬਾਵਜੂਦ ਕਾਂਗਰਸ ਜਿਹੜੀ ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰਦੀ ਹੈ, ਸੰਵਿਧਾਨ ਨਿਰਮਾਤਾ ਦੀ ਬੇਅਦਬੀ ਤੇ ਚੁੱਪ ਕਿਉਂ ਆ? ਬੀਜੇਪੀ ਦਾ ਪ੍ਰਧਾਨ ਚੁੱਪ ਕਿਉਂ ਆ? ਅਕਾਲੀ ਦਲ ਦਾ ਪ੍ਰਧਾਨ ਚੁੱਪ ਕਿਉਂ ਆ? ਆਮ ਪਾਰਟੀ ਦਾ ਤਾਂ ਚਲੋ ਸਮਝ ਆਉਂਦੀ ਮਜਬੂਰੀ ਕਿ ਉਹ ਪਾਪਾਂ 'ਚ ਸ਼ਾਮਲ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਮੈਂ ਮਿਲ ਕੇ ਬੇਨਤੀ ਕੀਤੀ, ਅਪੀਲ ਕੀਤੀ ਕਿ ਤੁਸੀਂ ਵੀ ਪੰਜਾਬ ਦੇ ਅਮਨ ਨੂੰ ਸੰਭਾਲਣ ਲਈ ਐਸਜੀਪੀਸੀ ਵੀ, ਸਿੱਖ ਸੰਸਥਾਵਾਂ ਵੀ ਅੱਗੇ ਆਉਣ, ਲੇਕਿਨ ਸਭ ਚੁੱਪ ਬੈਠੇ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿਹੜੇ ਲੋਕ ਡਾਕਟਰ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਤੇ ਚੁੱਪ ਬੈਠੇ ਆ, ਸਤਾਈ ਦੇ ਵਿੱਚ ਇਹਨਾਂ ਤੋਂ ਬਦਲਾ ਲੈਣਾ, ਬੋਲ ਨਹੀਂ ਚੋਟ ਨਾਲ ਬਦਲਾ ਲੈਣਾ ਹੈ, ਬਦਲਾ। ਔਰ ਪਿੰਡਾਂ ਦੇ ਵਿੱਚ ਵੀ ਜਾ ਕੇ ਇਹ ਦੱਸਣਾ ਹੈ ਕਿ ਇਹ ਚਾਰੇ ਧਿਰਾਂ ਡਾਕਟਰ ਅੰਬੇਡਕਰ ਜੀ ਦੀ ਬੇਅਦਬੀ ਲਈ ਜ਼ਿੰਮੇਵਾਰ ਆ। ਅਸੀਂ ਕਿਹਾ ਕਿ ਜੇ ਚਾਰ ਹਜ਼ਾਰ ਪੁਲਿਸ ਕਰਮਚਾਰੀ ਮੁੱਖ ਮੰਤਰੀ ਦੀ ਸੁਰੱਖਿਆ ਤੇ ਲੱਗ ਸਕਦੇ ਆ, ਤੇ ਜੇ ਚਾਰ ਸੌ ਜਾਂ ਪੰਜ ਸੌ ਜਾਂ ਹਜ਼ਾਰ ਕਰਮਚਾਰੀ ਡਾਕਟਰ ਅੰਬੇਡਕਰ, ਫੂਲੇ, ਸ਼ਾਹੂ, ਪੈਰੀਅਰ, ਨਰੈਣਨ, ਸਵਿਤਰੀ ਬਾਈ ਦੇ ਬੁੱਤਾਂ ਦੀ ਰਾਖੀ ਕਰਨ ਲਈ ਲਗਾਣੇ ਪੈਣ ਤਾਂ ਲਗਾਣੇ ਚਾਹੀਦੇ। ਅਮਨ ਤੋਂ ਵੱਡੀ ਕੋਈ ਸਟੇਟ ਲਈ ਪਹਿਲ ਕਦਮੀ ਹੁੰਦੀ ਨਹੀਂ ਹੈ। ਇਸ ਕਰਕੇ ਸਾਥੀਓ, ਮੇਰੀ ਗੁਜ਼ਾਰਿਸ਼ ਹੈ, ਅਸੀਂ ਅਠਾਰਾਂ ਤਰੀਕ ਨੂੰ ਗੜਸ਼ੰਕਰ ਦੇ ਵਿੱਚ ਅਸੀਂ ਪ੍ਰੋਗਰਾਮ ਰੱਖਿਆ, ਕਿਉਂਕਿ ਸਰਕਾਰ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ। ਖੁਰਾਲਗੜ੍ਹ ਸਾਹਿਬ ਜਿੱਥੇ ਗੁਰੂ ਰਵਿਦਾਸ ਜੀ ਆਏ, ਉਸ ਧਰਤੀ ਤੇ ਵੀ ਸ਼ਰਾਬ ਦਾ ਠੇਕਾ ਖੋਲ੍ਹਿਆ ਹੈ, ਸ਼ਰਾਬ ਦੀਆਂ ਨਜਾਇਜ਼ ਦੁਕਾਨਾਂ ਖੋਲ੍ਹੀਆਂ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਦੀ ਨੀਤੀ ਦੇ ਪ੍ਰਤੀ ਨੀਅਤ ਕਿਆ ਹੈ ਕਿ ਉਹ ਸਾਡੇ ਗੁਰੂ ਘਰਾਂ ਨੂੰ ਵੀ ਬਖਸ਼ਣਾ ਨਹੀਂ ਚਾਹੁੰਦੇ। ਇਸ ਕਰਕੇ ਅਸੀਂ ਫੈਸਲਾ ਕੀਤਾ ਕਿ ਅਠਾਰਾਂ ਤਰੀਕ ਨੂੰ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਠੀਕ ਦਸ ਵਜੇ ਇਕੱਠੇ ਹੋਵਾਂਗੇ ਔਰ ਉੱਥੋਂ ਅਸੀਂ ਗੜਸ਼ੰਕਰ ਵੱਲ ਕਾਫਲਾ ਜਾਊਗਾ, ਉੱਥੇ ਰੋਸ ਮਾਰਚ, ਧਰਨਾ ਪ੍ਰਦਰਸ਼ਨ ਕਰਕੇ ਮੈਮੋਰੰਡਮ ਦਿੱਤਾ ਜਾਊਗਾ। ਔਰ ਅਸੀਂ ਇਹ ਫੈਸਲਾ ਕੀਤਾ ਕਿ ਕਿਸੇ ਵੀ ਹਾਲਤ 'ਚ ਪੰਜਾਬ ਦੀ ਸਰਕਾਰ ਨੂੰ ਸ੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਸ਼ਰਾਬ ਦੀਆਂ ਦੁਕਾਨਾਂ ਚਲਾਉਣ ਦੀ ਆਗਿਆ ਬਹੁਜਨ ਸਮਾਜ ਪਾਰਟੀ ਨਹੀਂ ਦੇਵੇਗੀ, ਬੰਦ ਕਰਾ ਕੇ ਹੀ ਦਮ ਲਊਗੀ ਬਹੁਜਨ ਸਮਾਜ ਪਾਰਟੀ। ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਸਰਕਾਰ ਦਾ ਇਹ ਰਵੱਈਆ ਜਿਹੜਾ, ਇਹਨੂੰ ਸਮਾਜ ਤੱਕ ਪਹੁੰਚਾਉਣਾ ਔਰ ਪੰਜਾਬ ਦੇ ਅੰਦਰ ਜੋ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਜੋ ਮੁਹਿੰਮ ਛੇੜੀ ਹੋਈ ਹੈ, ਉਸ ਮੁਹਿੰਮ ਦੇ ਵਿੱਚ ਸੰਗਤਾਂ ਨੂੰ ਵੱਧ ਤੋਂ ਵੱਧ ਜੋੜਨਾ ਔਰ ਕਾਂਗਰਸ ਜਿਹੜੀ ਡਾਕਟਰ ਅੰਬੇਡਕਰ ਦਾ ਨਾਮ ਲੈ ਕੇ ਇਹ ਸੋਚਦੀ ਹੈ ਕਿ ਮੈਂ ਸਤਾਈ ਦੀ ਸੱਤਾ 'ਚ ਠੱਗੀ ਮਾਰਨ ਆਉਂਦੀ ਇਹਨਾਂ ਨੂੰ, ਅੰਬੇਡਕਰ ਦੇ ਪੈਰੋਕਾਰਾਂ ਨਾਲ, ਇਹਨਾਂ ਨੂੰ ਪੁੱਛੋ ਕਿ ਤੁਸੀਂ ਡਾਕਟਰ ਅੰਬੇਡਕਰ ਨੂੰ ਸੰਵਿਧਾਨ ਬਣਾਉਣ ਵਾਲੀ ਕਮੇਟੀ ਦਾ ਮੈਂਬਰ ਨਹੀਂ ਦੇਖਣਾ ਚਾਹੁੰਦੇ ਸੀ। ਤੁਸੀਂ ਉੱਨੀ ਸੌ ਬਵੰਜਾ 'ਚ ਡਾਕਟਰ ਅੰਬੇਡਕਰ ਨੂੰ ਕਜਰੋਲਕਰ ਨੂੰ ਖੜਾ ਕਰਕੇ ਪਾਰਲੀਮੈਂਟ 'ਚ ਜਾਣ ਤੋਂ ਰੋਕਿਆ। ਤੁਸੀਂ ਉੱਨੀ ਸੌ ਚੁਰੰਜਾ 'ਚ ਉਹਨਾਂ ਨੂੰ ਪਾਰਲੀਮੈਂਟ ਵਿੱਚ ਜਾਣ ਤੋਂ ਰੋਕਿਆ। ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਅੰਗਰੇਜ਼ਾਂ ਦਾ ਪਿੱਠੂ ਕਹਿ ਕੇ ਉਹਨਾਂ ਦਾ ਅਪਮਾਨ ਕਰਦੇ ਰਹੇ। ਤੁਸੀਂ ਡਾਕਟਰ ਅੰਬੇਡਕਰ ਦੇ ਸੰਵਿਧਾਨ ਨਾਲ ਰੱਜ ਕੇ ਖਿਲਵਾੜ ਕੀਤਾ। ਤੁਸੀਂ ਰਿਜ਼ਰਵੇਸ਼ਨ ਦੇ ਵਿਰੁੱਧ ਉੱਨੀ ਸੌ ਇਕਾਹਠ ਸਤਾਈ ਜੂਨ ਨੂੰ ਤੁਹਾਡੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਨਹਿਰੂ ਨੇ ਪੱਤਰ ਲਿਖ ਕੇ ਰਿਜ਼ਰਵੇਸ਼ਨ ਦੇ ਰਾਹੀਂ ਆਉਣ ਵਾਲੇ ਅਧਿਕਾਰੀਆਂ ਦੀ ਕਾਬਲੀਅਤ ਤੇ ਸਵਾਲ ਚੁੱਕਿਆ। ਤੁਸੀਂ ਪਛੜੀਆਂ ਸ਼੍ਰੇਣੀਆਂ ਲਈ ਕਾਕਾ ਕਲੇਲਕਰ ਕਮਿਸ਼ਨ ਨੂੰ ਰੱਦੀ ਨਹੀਂ ਚੁੱਕ ਲਈ ਸਕਿਆ, ਮੰਡਲ ਕਮਿਸ਼ਨ ਨੂੰ ਰੱਦੀ ਨਹੀਂ ਚੁੱਕ ਲਈ ਸਕਿਆ। ਤੁਸੀਂ ਅੰਬੇਡਕਰ ਦੇ ਪੈਰੋਕਾਰ ਕਿੱਦਾਂ ਹੋ ਸਕਦੇ ਹੋ? ਇਸ ਕਰਕੇ ਮੇਰੀ ਗੁਜ਼ਾਰਿਸ਼ ਕਿ ਦੁਸ਼ਮਣ ਕੀ ਕਰਦਾ ਹੈ, ਉਹਦੇ ਤੇ ਵੀ ਨਜ਼ਰ ਰੱਖਣੀ ਹੈ। ਆਪਾਂ ਕੀ ਕਰਨਾ ਹੈ, ਉਹਦੇ ਤੇ ਵੀ ਨਜ਼ਰ ਰੱਖਣੀ ਹੈ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਹੈ, ਕਿਸੇ ਵੀ ਕੀਮਤ ਤੇ ਟੁੱਟਣ ਨਹੀਂ ਦੇਣਾ। ਇਹ ਵੀ ਮੇਰੀ ਤੁਹਾਨੂੰ ਬੇਨਤੀ ਹੈ, ਕਿਉਂਕਿ ਨਫ਼ਰਤ ਫੈਲਾਉਣ ਵਾਲੇ ਬਹੁਤ ਤੁਰੇ ਫਿਰਦੇ ਆ। ਬੀਐਸਪੀ ਸਾਹਿਬ ਕਾਂਸ਼ੀ ਰਾਮ, ਭੈਣ ਮਾਇਆਵਤੀ ਦਾ ਪੈਗਾਮ, ਬਾਬਾ ਸਾਹਿਬ ਦਾ ਪੈਗਾਮ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ ਹੈ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਫਿਰ ਇੱਕ ਵਾਰ ਨਵਾਂ ਸ਼ਹਿਰ ਦੀ ਸਾਰੀ ਟੀਮ, ਨਵਾਂ ਸ਼ਹਿਰ ਦੇ ਸਾਰੇ ਵਰਕਰ, ਰਿਟਾਇਰਡ ਕਰਮਚਾਰੀ ਜਿਹੜੇ ਸਾਡੇ ਮਤਲਬ ਵਿਧਾਇਕ ਜੀ ਦੇ ਨਾਲ ਡਟ ਕੇ ਇੱਥੇ ਦਫ਼ਤਰ ਨੂੰ ਸੰਭਾਲਦੇ ਆ ਪ੍ਰਧਾਨ ਜੀ ਦੀ ਗਾਈਡਲਾਈਨ ਦੇ ਨਾਲ ਨਾਲ ਉਹਨਾਂ ਰਿਟਾਇਰਡ ਕਰਮਚਾਰੀਆਂ ਦਾ ਵੀ ਮੈਂ ਉਸ ਟੀਮ ਦਾ ਵੀ ਧੰਨਵਾਦ ਕਰਦਾ ਔਰ ਵਿਧਾਇਕ ਜੀ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਸੂਝ-ਬੂਝ ਨਾਲ, ਦੂਰ ਦ੍ਰਿਸ਼ਟੀ ਨਾਲ ਇਸ ਵਿਧਾਨ ਸਭਾ ਨੂੰ ਸੰਭਾਲਿਆ ਹੋਇਆ ਹੈ ਔਰ ਤੁਹਾਡੇ ਹਰ ਦੁੱਖ ਸੁੱਖ ਵਿੱਚ ਇਹ ਹਾਜ਼ਰ ਹੁੰਦੇ ਆ, ਆਪਣੇ ਅੰਦੋਲਨ ਨੂੰ ਵੀ ਅੱਗੇ ਵਧਾਉਂਦੇ ਆ। ਤੁਹਾਡਾ ਸਭ ਦਾ ਧੰਨਵਾਦ। ਔਰ।